ਲਓ ਬਾਈ, ਸਵੇਰ ਹੁੰਦਿਆਂ ਹੀ ਪੱਟ ਤੇ ਸਾਰੇ ਪੱਥਰ। ਦੂਜੀਆਂ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਕਿਸਾਨਾਂ ਦੇ ਹੱਕ 'ਚ ਆ ਗਈਆਂ, ਹੁਣ ਸਾਰੇ ਇਕੱਠੇ ਹੋ ਕੇ ਜਿਹੜਾ ਦਿੱਲੀ ਵੱਲ ਨੂੰ ਜਾਣਗੇ। ਇਸ ਵੇਲੇ ਤੁਸੀਂ ਖਨੌਰੀ ਬਾਰਡਰ ਦੇਖ ਰਹੇ ਹੋ, ਆਹ ਦੇਖ ਲਓ ਕਿੱਡਾ ਪੱਥਰ ਹੈ ਬਾਈ, ਜਿਹੜਾ ਕਿਸਾਨਾਂ ਨੇ ਹੱਥਾਂ ਨਾਲ ਹੀ ਧੱਕੀ ਫਿਰਦੇ ਨੇ। ਇੰਨਾ ਜੋਸ਼ ਹੈ ਪੰਜਾਬੀਆਂ ਦੇ ਵਿੱਚ ਵੀ ਹੱਥਾਂ ਨਾਲ ਹੀ ਜਿਹੜਾ ਧੱਕੀ ਫਿਰਦੇ ਨੇ। ਲੱਖ ਜ਼ੋਰ ਲਾ ਲਿਆ ਪੁਲਿਸ ਨੇ, ਆਂਸੂ ਗੈਸ ਦੇ ਗੋਲੇ ਸਿੱਟ ਕੇ, ਪਾਣੀ ਦੀਆਂ ਬੁਛਾੜਾਂ ਮਾਰ ਮਾਰ ਕੇ, ਗੋਲੀਆਂ ਚਲਾ ਕੇ, ਪਰ ਇਹ ਪੰਜਾਬ ਦੇ ਪੁੱਤ ਹਾਲੇ ਤੱਕ ਜਿਹੜੇ ਦਬੇ ਨਹੀਂ ਤੇ ਨਾ ਇਹਨਾਂ ਪੰਜਾਬ ਦੇ ਪੁੱਤਾਂ ਨੇ ਕਦੇ ਦਬਣਾ। ਇਹ ਤਾਂ ਦਿੱਲੀ ਬਾਈ ਜਾ ਕੇ ਹੀ ਰਹਿਣਗੇ। 2 ਦਿਨ ਲੇਟ ਵਗ ਜਾਣ, 3 ਦਿਨ ਲੇਟ ਵਗ ਜਾਣ, ਜਿੰਨੇ ਮਰਜ਼ੀ ਬੈਰੀਕੇਡ ਲਾ ਲਓ, ਜਿੰਨੀਆਂ ਮਰਜ਼ੀ ਤੁਸੀਂ ਗੋਲੀਆਂ ਚਲਾ ਲਓ, ਜਿੰਨਾ ਮਰਜ਼ੀ ਉਹ ਚਲਾ ਲਓ। ਇਸ ਵੇਲੇ ਆਪਾਂ ਖਨੌਰੀ ਬਾਰਡਰ ਤੇ ਆ, ਉੱਥੋਂ ਦੀਆਂ ਜਿਹੜੀਆਂ ਤੁਸੀਂ ਲਾਈਵ ਤਸਵੀਰਾਂ ਵੇਖ ਰਹੇ ਹੋ ਤੇ ਪੂਰਾ ਜਿਹੜਾ ਜੋਸ਼ ਆ ਬਾਈ ਸਿੰਘਾਂ ਦੇ ਵਿੱਚ, ਕਿਸਾਨਾਂ ਦੇ ਵਿੱਚ, ਜੱਦੋਜਹਿਦ ਪੂਰੀ ਚੱਲ ਰਹੀ ਆ ਬਾਰਡਰਾਂ ਨੂੰ ਤੋੜਨ ਵਾਸਤੇ। ਤੇ ਹੋਰ ਵੀ ਜਿਹੜੇ ਬਹੁਤ ਸਾਰੇ ਕਿਸਾਨ ਆ, ਜੋਸ਼ ਵੇਖ ਕੇ ਪੰਜਾਬ ਤੋਂ ਬਹੁਤ ਸਾਰੇ ਲੋਕ ਉੱਠ ਕੇ ਆ ਰਹੇ ਆ। ਬਹੁਤ ਸਾਰੇ ਜੋਸ਼, ਇੰਨਾ ਜ਼ਿਆਦਾ ਜੋਸ਼ ਆ ਵੀ ਆਪਾਂ ਕਹਿ ਦਈਏ ਕਿਸਾਨਾਂ ਦੇ ਵਿੱਚ ਜਿਹੜਾ ਦਬਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਬਾਈ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਖਨੌਰੀ ਬਾਰਡਰ ਇਸ ਵੇਲੇ ਤੁਸੀਂ ਵੇਖ ਰਹੇ ਹੋ।
ਜੀ ਅੱਗੇ ਕੀ ਬਣਦਾ। ਆਹ ਲਓ ਜੀ, ਦੂਜਾ ਵੀ ਪਾਤਾ ਉਹਨੂੰ। ਲਓ ਜੀ, ਵੇਖੋ ਆਹ ਜਜ਼ਬਾ ਵੇਖੋ, ਅੱਥਰੂ ਗੈਸ ਦੇ ਗੋਲਿਆਂ ਦੇ ਵਿੱਚ ਜਿਹੜਾ ਹੁਣ ਪੱਟ ਕੇ ਲਿਆਉਣਗੇ, ਤੁਸੀਂ ਦੇਖ ਸਕਦੇ ਹੋ। ਵੇਖੋ ਤੁਸੀਂ, ਇਧਰ ਵੇਖੋ, ਇਹ ਵੀਰ ਪਾ ਕੇ ਲਿਆਉਣਗੇ ਹੁਣ। ਉਧਰ ਵੀ ਸੁੱਟ ਤੇ ਵੇਖੋ। ਪਾ ਕੇ ਲਿਆਉਣਗੇ ਹੁਣ ਦੂਜੇ ਨੂੰ। ਟਰੈਕਟਰ ਅੱਗੇ ਗਏ ਚਲੇ ਆ।
ਅਤੇ ਉਸ ਤੋਂ ਬਾਅਦ ਜਿਹੜਾ ਇੱਕ ਟਰੈਕਟਰ ਆ, ਜੇਸੀਬੀ ਦੀ ਵੀ ਅੱਗੇ ਜਾ ਰਹੀ ਹੈ। ਜਿਹੜੇ ਟਰੈਕਟਰ ਨੇ, ਟਰੈਕਟਰ ਵੀ ਕਿਤੇ ਨਾ ਕਿਤੇ ਅੱਗੇ ਜਾ ਕੇ ਬੈਰੀਕੇਡ ਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਸ਼ੰਭੂ ਬਾਰਡਰ ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ ਭੀੜ ਨੂੰ ਪਿੱਛੇ ਕਰਨ ਲਈ, ਕਿਸਾਨਾਂ ਨੂੰ ਪਿੱਛੇ ਕਰਨ ਲਈ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।